5 ਲੱਖ 75 ਹਜ਼ਾਰ?
75,000।
75,000 ਇੱਕ ਕਿੱਲੇ ਦੇ ਵਿੱਚੋਂ ਕਿਵੇਂ ਕੱਢਣਾ ਹੈ, ਸਾਰੀ ਜਾਣਕਾਰੀ ਵਿਨੋਦ ਬਾਈ ਦਿੰਦਾ। ਬਾਈ, ਬਾਗ ਇੱਕ ਕਿੱਲਾ ਪੂਰਾ?
ਇੱਕ ਕਿੱਲਾ ਹੈ, 98 ਬੂਟੇ ਹੈ ਪੂਰੇ। ਉਹਦੇ ਵਿੱਚੋਂ ਚਾਰ ਬੂਟੇ ਆਪਣੇ ਖਰਾਬ ਹੋਏ ਹੈ।
ਆ ਛੋਟੇ ਆ?
ਹਾਂ, ਛੋਟੇ ਹੈ। 94 ਬੂਟਿਆਂ ਤੋਂ 5,75,000 ਰੁਪਏ ਵੱਟੇ ਹੈ, 24.5 ਰੁਪਏ
ਦੇਤੀ।
ਦਿੱਤਾ ਸੀ ਆਪਾਂ, 235 ਕੁਇੰਟਲ ਵਜਨ ਨਿਕਲਿਆ।
ਯਾਨੀ ਕਿ 24 ਰੁਪਏ ਵੇਚਿਆ।
ਹਾਂ, 24 ਰੁਪਏ।
24 ਰੁਪਏ ਕਿਲੋ, 235 ਕੁਇੰਟਲ ਵਜਨ ਹੋਇਆ ਇੱਕ ਕਿੱਲੇ ਦੇ ਵਿੱਚ।
35 ਕੁਇੰਟਲ ਵਜਨ।
94 ਬੂਟੇ ਸਹੀ ਜਿਹੜੇ ਚੰਗੇ ਆ। ਹਾਂ। ਆਹ ਬੂਟੇ ਆ। ਇਹਦਾ ਬਈ ਰਾਜ ਪਤਾ ਕੀ ਆ? ਇੱਕ ਕਿੱਲੇ ਦੇ ਵਿੱਚੋਂ ਜੇ 5,75,000 ਦੀ ਫਸਲ ਹੋਈ ਆ, ਉਹਦੇ ਪਿੱਛੇ ਰਾਜ ਹੁਣ ਤੁਸੀਂ ਆਖੋਗੇ ਵੀ ਯੂਰੀਆ ਬੜੀ ਠੋਕੀ ਹੋਣੀ ਹੈ ਜਾਂ ਤੁਸੀਂ ਸਪਰੇਆਂ ਬਹੁਤ ਕੀਤੀਆਂ ਹੋਣੀਆਂ, ਐਦਾਂ ਦੀ ਕੋਈ ਗੱਲ ਹੈਗੀ ਸਪਰੇਆਂ ਵਾਲੀ?
ਨਹੀਂ, ਆਪਾਂ ਸਿਰਫ ਇਕਟਾਰਾ ਲੈਮਡਾ ਤੋਂ ਸਿਵਾਏ ਕੋਈ ਸਪਰੇ ਨਹੀਂ ਕੀਤੀ ਇਸ ਬਾਗ 'ਚ, ਨਾ ਕੋਈ ਨਿਊਟ੍ਰੀਐਂਟ ਹੈ, ਨਾ ਕੋਈ ਜਿਹੜੀ ਖਾਦਾਂ ਖੁਦਾਂ ਹੁੰਦੀ ਹੈ, ਕੋਈ ਖਾਦ ਨਹੀਂ ਪਾਈ।
ਜਿਹੜੀਆਂ ਖਾਦਾਂ ਗੱਟਿਆਂ ਵਾਲੀਆਂ, ਲੀਟਰਾਂ ਵਾਲੀਆਂ ਆਉਂਦੀਆਂ, ਕੋਈ ਬਾਹਲੀਆਂ ਨਹੀਂ ਕਿ ਬਾਈ ਨੇ ਕੀਤੀਆਂ, ਜੁਗਾੜ ਇੱਕ ਹੀ ਪਾਇਆ। ਉਹ ਤੁਹਾਨੂੰ ਵਿਖਾਉਣੇ ਆ, ਤੁਸੀਂ ਵੇਖੋਗੇ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਉਹ ਐਵੇਂ ਦੀ ਕੀ ਚੀਜ਼ ਆ, ਯਾਨੀ ਕਿ ਆਰਗੈਨਿਕ ਚੀਜ਼ ਆ। ਠੀਕ ਹੈ ਵਿਨੋਦ ਬਾਈ, ਹੁਣ ਦੱਸ ਹੀ ਦਈਏ ਆਪਾਂ ਸਾਰੇ ਭਰਾਵਾਂ ਨੂੰ ਵੀ ਕਿਹੜੀ ਖਾਦ ਆ ਇਹ ਜਿਹੜੀ ਤੁਸੀਂ ਬਾਗ ਨੂੰ ਪਾਉਣੇ ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਪਾਉਂਦਿਆਂ?
ਮੁਰਗੀ ਕੰਪੋਸਟ।
ਠੀਕ ਹੈ।
ਮੁਰਗੀ ਫਾਰਮ, ਜਿਹੜੇ ਬ੍ਰੋਇਲਰ ਮੁਰਗੀਆਂ ਦੇ ਫਾਰਮ ਹੈ, ਉਹਦੇ ਵਿੱਚੋਂ ਖਾਦ ਕੱਢ ਕੇ ਲਿਆ ਕੇ ਆਪਾਂ ਬੂਟਿਆਂ ਨੂੰ ਪਾਉਂਦੇ ਹਾਂ, ਬਿੱਠਾ।
ਜਿਹਨੂੰ ਆਪਾਂ ਮਿੱਠਾ ਕਹਿ ਦਿੰਦੇ ਆ। ਮਿੱਠਾਂ ਵਾਲੀ ਖਾਦ।
ਹਾਂ।
ਉਹ ਤੁਹਾਨੂੰ ਕਿੰਨੇ ਸਾਲ ਹੋ ਗਏ ਪਾਉਂਦਿਆਂ ਨੂੰ?
2016 ਵਿੱਚ ਲਗਭਗ ਆਪਾਂ ਹੋਰ ਖਾਦਾਂ ਬੰਦ ਕਰਕੇ ਸ਼ੁਰੂ ਕੀਤੀ ਸੀ।
2016 ਦਾ ਬਾਈ, 2016 ਦੇ ਵਿੱਚ ਇਹਨਾਂ ਨੇ ਦੂਜੀਆਂ ਖਾਦਾਂ ਜਿਹੜੀਆਂ ਸਾਰੀਆਂ ਬੰਦ ਕਰਕੇ ਸਟਾਰਟ ਕਰਤੀ ਸੀ। ਤੇ ਤੁਹਾਨੂੰ ਹੁਣ ਬੂਟੇ ਦਿਖਾਉਣੇ ਆ। ਵਿਨੋਦ ਬਾਈ ਆ ਜਾ, ਮਾੜੇ ਚਾਰ ਕੁ ਬੂਟੇ ਆਪਾਂ ਦਿਖਾ ਦਈਏ ਸਾਰੇ ਭਰਾਵਾਂ ਨੂੰ ਵੀ ਐਦਾਂ ਦੇ ਬੂਟੇ ਆ ਸਾਰੇ।
ਸਾਰੇ ਬੂਟੇ, ਕੋਈ ਪੀਲਾ ਬੂਟਾ ਨਹੀਂ ਇੱਕ ਵੀ।
1% ਵੀ ਜੇ ਕੋਈ ਆਖੇ ਨਾ ਵੀ ਪੀਲਾਪਣ ਹੈਗਾ ਬੂਟਿਆਂ ਦੇ ਵਿੱਚ, ਤੇ ਉਹ ਗੱਲ ਆ ਬਾਈ ਝੂਠੀ। ਇਹ ਵਿਨੋਦ ਬਾਈ, ਆਹ ਖਾਦ ਆ ਉਹ?
ਆਹ ਖਾਦ।
ਠੀਕ ਹੈ। ਤੇ ਇਹ ਆਪਣੇ ਬਾਗ ਦੇ ਵਿੱਚ ਜਿਹੜਾ ਆਹ ਬਾਗ ਆ ਨਾਲ ਖੜਾ, ਕਿੰਨੀ ਥਾਂ ਏ?
ਹਾਂ। ਆਹ 2.5 ਕਿੱਲੇ ਬਾਗ ਹੈ ਆਪਣਾ।
ਅੱਛਾ।
ਇਹਦੇ ਵਿੱਚ ਖਾਦ ਪਵੇਗੀ 125 ਕੁਇੰਟਲ, ਮਤਲਬ 50 ਕੁਇੰਟਲ ਕਿੱਲੇ ਦੀ।
ਠੀਕ ਆ।
ਜੇ ਕੋਈ ਹੋਰ ਖਾਦ ਨਹੀਂ ਪਾਉਣੀ ਤਾਂ ਆਪਾਂ 50 ਕੁਇੰਟਲ ਕਿੱਲੇ ਦੀ ਖਾਦ ਪਾਓ, ਕੋਈ ਖਾਦ ਪਾਉਣ ਦੀ ਲੋੜ ਨਹੀਂ। ਇਹਨਾਂ ਬੂਟਿਆਂ ਨੂੰ ਆਪਾਂ ਨੂੰ ਲਾਏ ਉਦੋਂ ਦੇ ਬਾਅਦ ਕੋਈ ਵੀ ਆਪਾਂ ਇਹਨਾਂ ਨੂੰ ਖਾਦ ਨਹੀਂ ਦਿੱਤੀ, ਕਿਸੇ ਤਰ੍ਹਾਂ ਦੀ ਖਾਦ।
ਇਹਨਾਂ ਨੂੰ?
ਹਾਂ, ਇਹਨਾਂ ਨੂੰ।
ਤੇ ਇਹ ਕਿੰਨੀ ਥਾਂ ਹੈ ਤੇ ਕਿੰਨੇ ਦਾ ਗਿਆ ਐਤਕੀਂ?
ਇਹ 2.5 ਕਿੱਲੇ ਥਾਂ ਹੈ, ਇਹ ਵੱਟਿਆ 9,80,000 ਰੁਪਏ ਦਾ।
9 ਲੱਖ 80 ਹਜ਼ਾਰ।
ਹਾਂ, 425 ਕੁਇੰਟਲ ਵਜ਼ਨ ਨਿਕਲਿਆ ਸੀ।
ਠੀਕ ਹੈ, ਠੀਕ ਹੈ। ਜਾਣੀ ਕਿ ਵੀਰ ਮੇਰਿਓ, ਗੱਲ ਇਹ ਆ ਵੀ ਜੇ ਕਿਸੇ ਵੀਰ ਭਰਾ ਨੇ ਆਰਗੈਨਿਕ ਖੇਤੀ ਕਰਨੀ ਆ ਤਾਂ ਉਹ ਥੋੜਾ ਜਿਹਾ ਕੇਰਾਂ ਆਪਾਂ ਨੂੰ ਖਾਦਾਂ ਤੋਂ ਹਟ ਕੇ ਪਹਿਲੇ ਸਾਲ ਨਹੀਂ, ਇਹਦਾ ਰਿਜ਼ਲਟ ਪਹਿਲੇ ਸਾਲ ਹੀ ਚੰਗਾ ਆ ਜਾਂਦਾ?
ਪਹਿਲਾ ਸਾਲ ਹੀ, ਪਹਿਲੇ ਸਾਲ ਹੀ।
ਨਾਲ ਦੀ ਨਾਲ ਹੀ।
ਫਰਕ ਵੀ ਨਹੀਂ ਲੱਗੇਗਾ 1% ਵੀ ਆਪਾਂ ਖਾਦ ਨਹੀਂ ਪਾਈ।
ਠੀਕ ਹੈ।
ਉਲਟ ਇਹਦਾ ਐਵੇਂ ਲੱਗੇਗਾ ਵੀ ਐਤਕੀਂ ਆਪਾਂ ਖਾਦ ਵੱਧ ਪਾਈ ਹੈ।
ਠੀਕ ਹੈ। ਤਾਂ ਆਹ ਬਈ ਰੂੜੀ ਹੈ, ਉਹ ਖਾਦ ਇਹਨਾਂ ਨੇ ਲਿਆ ਕੇ ਰੱਖੀ ਵੀ ਹੈ।
ਨਹੀਂ, ਇਹਨੂੰ ਫਿਰ ਬਾਈ ਭੋਰ ਕੇ ਪਾਉਣੇ ਆ?
ਨਹੀਂ ਨਹੀਂ, ਸਿੱਧਾ, ਕੋਈ ਭੋਰ ਪਾਰ ਕੇ। ਜਿਵੇਂ ਆ ਇਹਦਾ ਕੰਮ ਹੈ, ਜਿਵੇਂ ਹੀ ਪਾਣੀ ਲੱਗੇਗਾ, ਇਹਦੇ ਵਿੱਚੋਂ ਪਾਣੀ ਨਿਕਲੇਗਾ, ਉਹਦੇ ਵਿੱਚ ਜਿਵੇਂ ਸਾਰੀ ਜਿਹੜੀ ਆਪਣੀ ਫਾਸਫੋਰਸ, DAP ਬੋਲਦੇ ਆਪਾਂ, ਉਹ ਸਭ ਤੋਂ ਵੱਧ ਪਾਈ ਜਾਂਦੀ, ਕਿਉਂ ਉਹ ਡਾਈਆਕਸਾਈਡ ਨਾਲ ਬਣਦੀ ਹੈ ਤੇ ਖਾਦ ਵੀ ਇਹਦੇ ਵਿੱਚ ਹੈ ਅਮੋਨੀਆ ਡਾਈਆਕਸਾਈਡ ਗੈਸ।
ਠੀਕ ਹੈ।
ਤੇ ਉਹ ਇਹਦੇ ਵਿੱਚੋਂ ਨਿਕਲ ਕੇ ਜਾਵੇਗੀ। 17 ਮਿਨਰਲ ਇਹਦੇ ਵਿੱਚ ਪਾਏ ਜਾਂਦੇ ਆ, ਜਿਹੜੀ ਖੇਤੀ ਨਾਈਟ੍ਰੋਜਨ ਸਭ ਤੋਂ ਵੱਧ।
ਠੀਕ ਹੈ।
pH control ਕਰਨਾ ਸਭ ਤੋਂ ਵੱਧ ਇਸ ਖਾਦ ਦਾ ਕੰਮ ਹੈ।
ਠੀਕ ਹੈ।
ਜਿਹੜੀ ਆਪਣੇ ਸ਼ੋਰੇ ਵਾਲੀ, ਸੇਮ ਵਾਲੀ ਦਿੱਕਤ ਹੁਣ ਚੱਲਦੀ ਹੈ, ਉਸ ਦੇ ਲਈ ਇਹ ਖਾਦ ਵਰਦਾਨ ਹੈ।
ਠੀਕ ਹੈ। ਠੀਕ ਹੈ।
ਵਰਦਾਨ
ਜਿਹੜੀ ਪੈਲੀ 'ਚ ਸ਼ੋਰਾ ਆਉਂਦਾ ਵੀ ਇਹ ਖਾਦ ਪਾ ਦਿਓ, ਸ਼ੋਰਾ ਨਹੀਂ ਆਉਂਦਾ।
ਸ਼ੋਰਾ ਨਹੀਂ ਆਉਂਦਾ। ਕਿਹੜੀ ਜਿਪਸਮ, ਜਿਪਸਮ ਇਹਦੇ ਅੱਗੇ ਫੇਲ ਹੈ, ਫੇਲ ਬਿਲਕੁਲ ਵੀ। ਕੈਲਸ਼ੀਅਮ ਸਭ ਤੋਂ ਵੱਧ ਮਾਤਰਾ ਵਿੱਚ ਮੁਰਗੀ ਕੰਪੋਸਟ ਦੇ ਵਿੱਚ ਹੋਵੇਗਾ। ਭਾਵੇਂ ਕਿਤੇ ਸਰਚ ਕਰ ਲਿਓ, ਕਿਹੜਾ ਵੀ ਵੱਡਾ ਆ ਕੇ ਡਾਕਟਰ ਆਪਣੇ ਨਾਲ ਮਿਲ ਲੇ।
ਬਾਈ ਕਹਿੰਦਾ ਕਹਾਉਂਦਾ ਡਾਕਟਰ ਜਿਹੜਾ ਤੁਹਾਨੂੰ ਖਾਦਾਂ ਰੇਹਾਂ ਸਪਰੇਆਂ 'ਚ ਬਾਹਲਾ ਫਸਾਉਂਦਾ ਨਾ ਵੀ ਆਹ ਪਾਓ, ਆਹ ਪਾਓ, ਬਾਗ ਨੂੰ ਆਹ ਪਾਓ, ਉਹਦੇ ਨਾਲ ਬਹਿ ਕੇ ਡਿਬੇਟ ਕਰਾ ਲਿਓ ਵਿਨੋਦ ਬਾਈ ਦੀ, ਕਿਉਂਕਿ ਇਹਨੂੰ 2016 ਦਾ ਬਾਈ ਬਾਗ ਦੇ ਵਿੱਚ ਯਾਨੀ ਕਿ ਹਰੇਕ ਫਸਲ ਦੇ ਵਿੱਚ ਇਹ ਚੀਜ਼ ਪਾਉਣ ਲੱਗਿਆ ਤੇ ਫਸਲ ਹਰੇਕ ਨਾਲੋਂ ਜ਼ਿਆਦਾ ਹੀ ਕੱਢਦਾ ਆਪਦੇ ਏਰੀਏ ਦੇ ਵਿੱਚੋਂ। ਤੇ ਇਹ
ਖਰਚਾ ਉਹਨਾਂ ਖਾਦਾਂ ਨਾਲੋਂ ਘੱਟ।
ਉਹਨਾਂ ਨਾਲੋਂ।
6000 ਰੁਪਏ ਦਾ ਪੂਰੇ ਸਾਲ ਦਾ ਖਰਚਾ ਹੈ ਇੱਕ ਕਿੱਲੇ ਦਾ।
6000?
6000।
ਬਈ 6000 ਇੱਕ ਕਿੱਲੇ ਦਾ ਖਰਚਾ ਹੈ ਤੇ ਬਾਅਦ 'ਚ ਤੁਸੀਂ ਜਿਹੜਾ ਚਰਚਾ ਲਾ ਲਓ ਤੇ ਕਹਿਣ ਤੋਂ ਭਾਵ ਜਿਹੜੀ ਤੁਹਾਡੀ ਆਮਦਨ ਨਿਕਲਣੀ ਆ ਦੂਜੇ ਨਾਲੋਂ ਕਿਤੇ ਜ਼ਿਆਦਾ ਨਿਕਲਣੀ ਆ। ਤੇ ਬਾਗ ਦੇ ਬੂਟੇ ਵੀ ਤੁਹਾਨੂੰ ਵਿਖਾ ਦਿੰਦੇ ਆ, ਕਣਕ ਵੀ ਤੁਹਾਨੂੰ ਵਿਖਾਤੀ, ਕਿੰਨੇ ਕਿੰਨੇ ਦਾ ਚੜ੍ਹਿਆ ਬਾਗ ਐਸ ਗੇੜੇ, ਮਗਰਲੇ ਗੇੜੇ, ਕੱਲਾ ਕੱਲਾ ਰੁਪਈਆ ਬਾਈ ਨੇ ਡਾਇਰੀ ਤੇ ਲਿਖਿਆ। ਸਾਰੀ ਵੀਡੀਓ ਦੇਖਿਓ ਤੇ ਲੱਗ ਜੂ ਤੁਹਾਨੂੰ ਪਤਾ।